ਸੋ ਨਿਰਭੈ।
ਨਹੀਂ, ਰਿਕਾਰਡਿੰਗ ਕਰਕੇ ਪਾਵਾਂਗੇ।
ਜੀ, ਆਪਣੇ ਬਾਬਾ ਜੀ ਸੰਤ ਬਾਬਾ ਕੁਲਵੰਤ ਰਾਮ ਜੀ ਨੂੰ ਜੋ ਜਾਨੋਂ ਮਾਰਨ ਦੀ ਧਮਕੀ ਦਿੱਤੀ ਆ, ਆਪਾਂ ਆਪਦੇ ਤਨ ਮਨ ਤੋਂ ਇਹਨਾਂ ਨਾਲ ਖੜੇ ਹੋ ਕੇ ਜਿੰਨੀ ਪ੍ਰੋਟੈਸਟ 'ਚ ਆਪਾਂ ਜਾਨ ਪਾ ਸਕਦੇ ਪਾਈਏ ਤੇ ਜਿਹੜੇ ਬਣਦੇ ਬੰਦੇ ਤੇ ਕਾਰਵਾਈ ਕਰਾਈਏ। ਸਾਰੀ ਸੰਗਤ ਜੈਕਾਰਾ ਲਾ ਦਿਓ, ਜੋ ਬੋਲੇ ਸੋ ਨਿਰਭੈ।
ਜੈ ਗੁਰਦੇਵ, ਧੰਨ ਗੁਰਦੇਵ। ਅਸੀਂ ਦੇਖੋ 3 ਤਰੀਕ ਨੂੰ ਮੀਟਿੰਗ ਇੱਥੇ ਹੋਈ ਹੈ ਡੇਰਾ ਸਾਹਿਬ ਵਿਖੇ, ਤੇ ਦੇਖੋ ਅਸੀਂ ਪੰਜਾਬ ਸਰਕਾਰ ਤੋਂ ਇਹੀ ਵਾਰ-ਵਾਰ ਮੰਗ ਕਰ ਰਹੇ ਹਾਂ ਵੀ ਦੇਖੋ ਇਹ ਕੁਲਵੰਤ ਰਾਮ ਮਹਾਰਾਜ ਨੂੰ ਜੋ ਵੀ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ, ਤੇ ਅਸੀਂ ਉਹਨਾਂ ਤੇ ਜਿੰਨੀ ਜਲਦੀ ਹੋ ਸਕੇ ਕਾਰਵਾਈ ਕੀਤੀ ਜਾਵੇ। ਅਸੀਂ ਪੰਜਾਬ ਸਰਕਾਰ ਤੋਂ ਵਾਰ-ਵਾਰ ਇਹੀ ਮੰਗ ਕਰ ਰਹੇ ਹਾਂ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਬਟ ਇਹ 3 ਤਰੀਕ ਨੂੰ ਜੋ ਮੀਟਿੰਗ ਹੋਈ ਆ, ਉਹ ਤੇ ਪੰਜਾਬ ਪ੍ਰਸ਼ਾਸਨ ਜੋ ਵੀ ਆ ਉਹ ਆਇਆ ਸੀ, ਉਹਨੇ ਇੱਥੇ ਮੰਨਿਆ ਸੀ ਵੀ ਅਸੀਂ ਉਹਦੇ ਤੇ ਕਾਰਵਾਈ ਕੀਤੀ ਹੋਈ, ਪਰ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਉਹਦੇ ਤੇ ਕੀਤੀ ਗਈ। ਅਸੀਂ ਪੰਜਾਬ ਸਰਕਾਰ ਤੋਂ ਇਹੀ ਵਾਰ-ਵਾਰ ਮੰਗ ਕਰ ਰਹੇ ਹਾਂ ਵੀ ਜਿੰਨੀ ਜਲਦੀ ਹੋ ਸਕੇ ਉਸ ਸ਼ਖਸ ਦੇ ਉੱਤੇ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਜੋ ਮਹਾਰਾਜ ਦੀ ਸੰਗਤ ਹੈ ਉਹ ਹਰ ਤਰ੍ਹਾਂ ਦੇ ਘਿਰਾਓ ਕਰਨ ਲਈ ਤਿਆਰ ਹੈ ਤੇ ਥਾਣੇ ਤੇ ਵੀ ਉਸ ਉੱਤੇ ਘਿਰਾਓ ਕਰਨਗੇ, ਉਹਦੇ ਤੇ ਥਾਣੇ ਦੇ ਅੱਗੇ ਧਰਨਾ ਵੀ ਦਿੱਤਾ ਜਾਵੇਗਾ। ਜੋ ਬੋਲੇ ਸੋ ਨਿਰਭੈ ਸਤਿਗੁਰੂ।
ਹਾਂਜੀ।
ਹਾਂਜੀ, ਸਾਡੇ ਪਿਤਾ ਕੁਲਵੰਤ ਰਾਮ ਜੀ, ਪਿੰਡ ਭਰੋ ਮਜਾਰਾ, ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਆ 29 ਤਰੀਕ ਨੂੰ। ਫਿਰ 3 ਤਰੀਕ ਨੂੰ ਮੀਟਿੰਗ ਬੁਲਾਈ ਗਈ, ਜਿਸ ਦੇ ਵਿੱਚ ਸਾਰਿਆਂ ਨੇ ਕਿਹਾ ਕਿ ਅੱਜ ਅਸੀਂ FIR ਦਰਜ ਕਰ ਲਵਾਂਗੇ। ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਹੈ ਜੀ। ਜੇ ਇਸ ਦੇ ਬਾਰੇ ਕੋਈ ਕਾਰਵਾਈ ਨਹੀਂ ਹੋਈ ਤਾਂ ਅਸੀਂ ਥਾਣਾ ਦਾ ਘਿਰਾਓ ਕਰਾਂਗੇ ਤੇ ਸਾਡੇ ਤੋਂ ਵੱਧ ਤੋਂ ਵੱਧ ਜੋ ਵੀ ਹੋ ਸਕੇ ਅਸੀਂ ਆਪਣੇ ਪਿਤਾ ਜੀ ਬਾਰੇ ਕਰਾਂਗੇ, ਨਹੀਂ ਤਾਂ ਸਾਨੂੰ ਇਹ ਵੱਧ ਚੜ੍ਹ ਕੇ ਬੀਬੀਆਂ ਹਿੱਸਾ ਪਾਉਣਗੀਆਂ। ਸਾਰੀ ਸੰਗਤ ਮਹਾਰਾਜ ਦੇ ਨਾਲ ਹੈ। ਅਸੀਂ ਮਹਾਰਾਜ ਆਪਣੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੀ ਇਹ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਵੀ ਕਾਰਵਾਈ ਕੀਤੀ ਜਾਊਗੀ, ਅਸੀਂ ਸਾਰੀ ਪੰਜਾਬ ਸਰਕਾਰ ਦੇ ਜਿੰਨੇ ਵੀ ਮਹਾਰਾਜ ਦੇ ਸੇਵਕ ਹਾਂ, ਅਸੀਂ ਉਹਨਾਂ ਦੇ ਨਾਲ ਵਾਂ।